ਸਤਿ ਸ਼੍ਰੀ ਅਕਾਲ, Dainik Savera TV ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸੁਰਿੰਦਰ ਕੰਬੋਜ। ਅੱਜ ਗੱਲ ਕਰਨ ਲੱਗੇ ਹਾਂ DC ਦਾ ਅਹੁਦਾ, ਜਿਹੜੇ ਡਿਪਟੀ ਕਮਿਸ਼ਨਰ ਜਿਹੜੇ ਹੈਗੇ ਆ, ਉਹਨਾਂ ਦਾ ਅਹੁਦਾ ਜਿਹੜਾ ਹੈਗਾ ਕਦੋਂ ਹੋਂਦ ਵਿੱਚ ਆਇਆ। ਕੁਝ ਲੋਕ ਜਾਣਦੇ ਹੋਣਗੇ ਵੀ ਸ਼ਾਇਦ 1947 ਜਦੋਂ ਭਾਰਤ ਦੇਸ਼ ਆਜ਼ਾਦ ਹੋਇਆ ਸੀ ਉਦੋਂ ਆਇਆ ਹੋਵੇਗਾ। ਮੈਂ ਇੱਕ ਗੱਲ ਕਰੈਕਟ ਕਰ ਦੇਣਾ ਚਾਹੁੰਦਾ ਵੀ ਜਦੋਂ DC ਦਾ ਅਹੁਦਾ ਹੋਂਦ ਵਿੱਚ ਆਇਆ ਸੀ ਉਦੋਂ ਸੰਨ ਚੱਲਦਾ ਸੀ 1857, ਯਾਨੀ ਕਿ ਅੰਗਰੇਜ਼ਾਂ ਦੇ ਸਮੇਂ ਦੇ ਵਿੱਚ ਹੀ ਇਹ ਅਹੁਦਾ ਹੋਂਦ ਵਿੱਚ ਆ ਗਿਆ ਸੀਗਾ। ਮੈਂ ਇਨਕੰਬੈਂਸੀ ਬੋਰਡ ਜਿਹੜਾ ਹੈਗਾ ਉੱਤੇ ਇਹਦੇ ਝਾਤ ਮਰਵਾ ਦਿੰਦਾ ਇੱਕ ਵਾਰੀ। ਸਭ ਤੋਂ ਪਹਿਲੇ ਜਿਹੜੇ DC ਸੀਗੇ ਉਹ ਸੀਗੇ DG Berkeley, ਸਭ ਤੋਂ ਪਹਿਲੇ DC ਸੀਗੇ। ਔਰ ਇਸ ਦੌਰਾਨ ਕਈ DC ਆਏ, ਕਈ ਬਦਲੇ ਗਏ। ਔਰ ਇਹ ਵੀ ਤੁਹਾਨੂੰ ਜਾਣਕਾਰੀ ਦੇ ਦੇਣਾ ਵੀ ਉਸ ਵੇਲੇ ਜਦੋਂ ਦੇਸ਼ ਆਜ਼ਾਦ ਨਹੀਂ ਸੀਗਾ ਉਸ ਵੇਲੇ ਮੁਸਲਮਾਨ ਜਾਂ ਹਿੰਦੂ ਤਬਕੇ ਦੇ ਲੋਕ ਵੀ ਜਿਹੜੇ ਜ਼ਿਆਦਾ ਪੜ੍ਹੇ ਲਿਖੇ ਸੀ ਜਾਂ ਜਿਨ੍ਹਾਂ ਨੇ ਇਸ ਅਹੁਦੇ ਦੀ ਡਿਗਰੀ ਕੀਤੀ ਸੀਗੀ ਉਹ ਵੀ DC ਦੇ ਅਹੁਦੇ ਤੇ ਵਿਰਾਜਮਾਨ ਰਹੇ ਨੇ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਇਹ ਇਨਕੰਬੈਂਸੀ ਬੋਰਡ ਜਿਹੜਾ 1 ਤੋਂ ਲੈ ਕੇ 180, ਯਾਨੀ ਕਿ ਹੁਣ ਤੀਕਰ ਕਰੀਬਨ ਕਰੀਬਨ ਜਲੰਧਰ ਦੇ 180 DC ਜਿਹੜੇ ਹੈਗੇ ਉਹ DC deputy commissioner ਦੇ ਅਹੁਦੇ ਤੇ ਵਿਰਾਜਮਾਨ ਹੋ ਚੁੱਕੇ ਨੇ। ਔਰ ਇਸ ਵੇਲੇ ਦੀ ਗੱਲ ਕਰੀਏ ਤਾਂ ਹੁਣ ਇਸ ਵੇਲੇ ਵਿਸ਼ੇਸ਼ ਸਰੰਗਲ ਜਿਹੜੇ ਹੈ IAS ਜਿਹੜੇ ਹੈਗੇ ਉਹ ਇਸ ਵੇਲੇ ਵਿਰਾਜਮਾਨ ਨੇ ਡਿਪਟੀ ਕਮਿਸ਼ਨਰ ਦੇ ਅਹੁਦੇ ਤੇ, ਔਰ ਲਾਸਟ 180ਵੇਂ ਨੰਬਰ ਤੇ ਉਹਨਾਂ ਦਾ ਨਾਮ ਵੀ ਮੌਜੂਦ ਹੈਗਾ। ਮੈਂ ਇੱਕ ਛੋਟਾ ਜਿਹਾ ਦਿਖਾ ਦਿੰਦਾ, ਇੱਕ ਦੇਖੋ ਇੱਥੇ ਲਾਲਾ ਹਰੀ ਚੰਦ ਮਹਿਰਾ 1918 ਦੇ ਵਿੱਚ ਆਏ ਸੀਗੇ, ਕਿਉਂਕਿ ਉਦੋਂ ਦੇਸ਼ ਜਿਹੜਾ ਸੀਗਾ ਆਜ਼ਾਦ ਨਹੀਂ ਸੀਗਾ, 1947 ਦੇ ਵਿੱਚ ਆਇਆ। ਇੱਕ ਕਾਫੀ ਲੋਕਾਂ ਦੇ ਵਿੱਚ ਇੱਕ ਦੁਚਿੱਤੀ ਜੀ ਦਿਲ ਦੇ ਵਿੱਚ ਹੁੰਦੀ ਹੈ ਵੀ ਜਦੋਂ 1947 ਦੇਸ਼ ਆਜ਼ਾਦ ਹੋਇਆ ਉਦੋਂ ਡਿਪਟੀ ਕਮਿਸ਼ਨਰ ਦਾ ਅਹੁਦਾ ਜਿਹੜਾ ਹੋਂਦ ਵਿੱਚ ਆਇਆ। ਨਹੀਂ, ਮੈਂ ਇਸ ਇਨਕੰਬੈਂਸੀ ਬੋਰਡ ਦੇ ਨਾਲ ਸਾਰਾ ਕੁਝ ਕਲੀਅਰ ਕਰ ਦਿੱਤਾ। ਔਰ ਇੱਕ ਚੀਜ਼ ਹੋਰ, ਅਸੀਂ ਜਿਹੜੇ ਇਸ ਵੇਲੇ ਡਿਪਟੀ ਕਮਿਸ਼ਨਰ ਹੈਗੇ ਨੇ ਵਿਸ਼ੇਸ਼ ਸਰੰਗਲ, ਉਹਨਾਂ ਨਾਲ ਗੱਲ ਕਰਾਂਗੇ। ਉਦੋਂ ਇੱਕ ਚੀਜ਼ ਹੋਰ ਉਹਨਾਂ ਕੋਲ ਪੁੱਛਾਂਗੇ ਵੀ ਇੱਕ ICS, ਕਿਉਂਕਿ ਇਸ ਵੇਲੇ ਦੀ ਗੱਲ ਕਰੀਏ ਤਾਂ ਇਸ ਵੇਲੇ IPS ਜਾਂ PPS, sorry ਮਾਫ ਕਰਨਾ, IAS ਜਾਂ PCS ਜਿਹੜੇ ਹੈਗੇ ਉਹ ਡਿਗਰੀ ਹੁੰਦੀ ਹੈ ਉਹਨਾਂ ਕੋਲ। ਪਰ ਇੱਥੇ ਦੇਖਿਓ 1936 ਦੇ ਵਿੱਚ ICS, ਫਿਰ ਇੱਕ VD ਦੀ ਡਿਗਰੀ ਵੀ ਇੱਥੇ ਸਾਹਮਣੇ ਆਈ ਹੈਗੀ, ਇਹਦੇ ਬਾਰੇ ਵੀ ਉਹਨਾਂ ਕੋਲ ਜਾਣਕਾਰੀ ਹਾਸਲ ਕਰਾਂਗੇ। ਡਿਪਟੀ ਕਮਿਸ਼ਨਰ ਵਿਸ਼ੇਸ਼ ਸਰੰਗਲ ਜੀ ਸਾਡੇ ਨਾਲ ਹੈਗੇ ਨੇ। ਸਰ, ਇੱਕ ਕਿਉਂਕਿ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਬੱਚੇ ਹੈਗੇ ਨੇ ਉਹਨਾਂ ਨੂੰ ਥੋੜ੍ਹੀ ਜਿਹੀ ਜਾਣਕਾਰੀ ਸੀ ਹਾਸਲ ਕਰਵਾਉਣ ਵਾਸਤੇ ਇਹ ਥੋੜ੍ਹਾ ਜਿਹਾ ਪ੍ਰੋਗਰਾਮ ਉਲੀਕਿਆ ਹੈਗਾ, ਕਿਉਂਕਿ ਕਈ ਬੱਚਿਆਂ ਨੂੰ ਨਹੀਂ ਪਤਾ ਹੈਗਾ ICS ਕੀ ਹੈਗਾ ਜਾਂ VD ਕੀ ਹੈਗਾ, ਕਿਉਂਕਿ ਅੱਜ ਕੱਲ੍ਹ ਚੱਲ ਰਿਹਾ PCS ਚੱਲ ਰਿਹਾ, IAS ਚੱਲ ਰਿਹਾ ਹੈਗਾ, ਇਹਦੇ ਬਾਰੇ ਜਾਣਕਾਰੀ ਜ਼ਰੂਰ ਹੈਗੀ ਆ, ਪਰ ਇਹਨਾਂ ਤੋਂ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ ਕੀ ਹੈਗੀ ਇਹਦੀ ਡਿਗਰੀ।
ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਇਨਕੰਬੈਂਸੀ ਬੋਰਡ 'ਚ ਪਹਿਲੇ ਤੁਸੀਂ ਦੇਖੋਗੇ ਤੇ ਕੈਪਟਨਸ ਐਂਡ ਮੇਜਰਸ ਇੱਥੇ ਡਿਪਟੀ ਕਮਿਸ਼ਨਰ ਰਹੇ ਹੈਗੇ ਆ ਅੰਗਰੇਜ਼ਾਂ ਦੇ ਟਾਈਮ 'ਚ।
ਬਿਲਕੁਲ।
ਐਂਡ ਉਸ ਤੋਂ ਬਾਅਦ ਜਦੋਂ ਆਜ਼ਾਦੀ ਤੋਂ ਬਾਅਦ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸਿਜ਼ ਹੋਂਦ ਤੇ ਆਂਦੀ ਹੈ, ਸੋ ਉਦੋਂ ਉਸ ਤੋਂ ਬਾਅਦ IAS and PCS officers ਤੁਹਾਨੂੰ ਜ਼ਿਆਦਾ ਨਜ਼ਰ ਆਉਂਦੇ।
ਅੰਗਰੇਜ਼ਾਂ ਦੇ ਟਾਈਮ ਤੇ ਹੀ ਇੰਡੀਅਨ ਸਿਵਲ ਸਰਵਿਸਿਜ਼ ਸ਼ੁਰੂਆਤ ਕੀਤੀ ਗਈ ਸੀ। ਐਂਡ ਜੇ ਡਿਪਟੀ ਕਮਿਸ਼ਨਰ ਜਲੰਧਰ ਦੀ ਗੱਲ ਕਰਾਂ ਤਾਂ 1875 'ਚ ਪਹਿਲੇ DC ਸੀਗੇ ਡੀਜੀ ਬਾਕਲੇ, ਉਹ ਇੱਥੇ ਸੇਵਾ ਦਿੱਤੀ ਉਹਨਾਂ ਨੇ। ਐਂਡ ਕਾਫੀ ਸਾਲ ਤੱਕ ਤੁਸੀਂ ਦੇਖੋ ਇੱਥੇ ਅੰਗਰੇਜ਼ਾਂ ਨੇ ਹੀ ਬਤੌਰ ਡਿਪਟੀ ਕਮਿਸ਼ਨਰ ਇੱਥੇ ਕੰਮ ਕੀਤਾ ਹੈਗਾ। ਐਂਡ ਜਦੋਂ ਤੁਸੀਂ ਅੱਗੇ ਜਾਓਗੇ ਤੇ ਤੁਹਾਨੂੰ ਕਾਫੀ ਸਾਰੀਆਂ ਉਪਾਧੀਆਂ ਵਾਲੇ ਇੰਡੀਅਨਸ ਵੀ ਸਾਡੇ ਨਜ਼ਰ ਆਉਣਗੇ, ਜਿੱਦਾਂ ਰਾਏ ਸਾਹਿਬ ਲਾਲਾ ਸ਼੍ਰੀ ਰਾਮ ਜੀ ਐਂਡ ਰਾਏ ਬਹਾਦਰ, ਦੀਵਾਨ ਬਹਾਦਰ, ਇਹ ਉਸ ਵੇਲੇ ਉਪਾਧੀਆਂ ਦਿੱਤੀਆਂ ਜਾਂਦੀਆਂ ਸੀ।
ਹਾਂਜੀ ਹਾਂਜੀ
ਹਿਸਟਰੀ 'ਚ ਵੀ ਜਦੋਂ ਆਪਾਂ ਪੜ੍ਹਦੇ ਹਾਂ ਇੰਡੀਅਨ ਹਿਸਟਰੀ ਤੇ ਇਹਦਾ ਜ਼ਿਕਰ ਕੀਤਾ ਗਿਆ ਹੈਗਾ। ਇੰਡੀਅਨ ਸਿਵਲ ਸਰਵਿਸਿਜ਼ ਅੰਗਰੇਜ਼ਾਂ ਤੋਂ ਪਹਿਲੇ ਸੀਗੀ। ਜਦੋਂ ਸਾਡਾ ਸੰਵਿਧਾਨ ਲਾਗੂ ਹੋ ਗਿਆ, ਉਸ ਤੋਂ ਬਾਅਦ ਇਹਨੂੰ ਇੰਡੀਅਨ ਐਡਮਿਨਿਸਟ੍ਰੇਟਿਵ ਸਰਵਿਸਿਜ਼ ਦਾ।
ਇੱਕ ਸਰ, ਇੱਥੇ ਇੱਕ ਆ ਰਿਹਾ ਹੈਗਾ, ਜਿੱਦਾਂ ਇਹ ਵੀਡੀ ਆ ਰਿਹਾ ਹੈਗਾ, ਆਈਪੀਐਸ, ਤੇ ਉਸ ਤੋਂ ਬਾਅਦ ਵੀਡੀ ਉਹਦੇ। ਅੱਛਾ, ਇਹ ਵੀ ਉਦੋਂ ਦੀਆਂ ਸਰਵਿਸਿਜ਼ ਹੀ ਹੈਗੀਆਂ?
ਇਹ ਉਸੇ ਵੇਲੇ ਦੀ ਸਰਵਿਸਿਜ਼ ਹੈਗੀਆਂ।
ਹਾਂ ਹਾਂ ਤੇ ਹੋਰ ਜਿਹੜੀ ਅੱਜ ਕੱਲ੍ਹ ਦੀ ਪੀੜ੍ਹੀ ਜਿਹੜੀ ਹੈਗੀ ਆ, ਉਹ ਜੇ ਆਈਏਐਸ ਇਸ ਅਹੁਦੇ ਤੇ ਇਸ ਦੀ ਪੜ੍ਹਾਈ ਕਰਨਾ ਚਾਹੁੰਦੇ, ਉਹਦੇ ਵਾਸਤੇ ਕੋਈ ਖਾਸ ਟਿਪਸ?
ਜ਼ਰੂਰ, ਮੈਂ ਹਰ ਬੱਚਿਆਂ ਨੂੰ ਇਹੀ ਕਹਿਣਾ ਹੈਗਾ ਕਿ ਕਿਸੇ ਵੀ ਮੁਕਾਮ 'ਤੇ ਪਹੁੰਚਣ ਵਾਸਤੇ ਇੱਕ ਬਹੁਤ ਮਿਹਨਤ, ਅਣਥੱਕ ਮਿਹਨਤ ਲੱਗਦੀ ਹੈ। ਤੁਸੀਂ ਸਾਰੇ ਆਪਣਾ ਆਪਣਾ ਗੋਲ ਕਲੀਅਰ ਕਰੋ, ਆਪਣਾ ਜਿਹੜਾ ਸੁਪਨਾ ਹੈਗਾ ਉਹਨੂੰ ਅਚੀਵ ਕਰਨ ਵਾਸਤੇ ਬਹੁਤ ਮਿਹਨਤ ਕਰੋ। ਅਸੀਂ ਦੇਖਦੇ ਹਾਂ ਟੈਕਨੋਲੋਜੀ ਇੱਕ ਅਨੇਬਲਰ ਦਾ ਵੀ ਕੰਮ ਕਰਦੀ ਹੈ, ਡਿਸਰਪਟਰ ਦਾ ਵੀ ਕੰਮ ਕਰਦੀ ਹੈ। ਅਨੇਬਲਰ ਦਾ ਮਤਲਬ ਹੈ ਕਿ ਅੱਜ ਦੀ ਡੇਟ 'ਚ ਆਪਾਂ ਦੇਖੀਏ ਤੇ ਗੂਗਲ 'ਚ ਆਪਾਂ ਕੁਝ ਵੀ ਸਰਚ ਕਰੀਏ, ਸਾਡੇ ਫਿੰਗਰ ਟਿਪਸ 'ਤੇ ਇੱਕਦਮ ਮਿਲ ਜਾਂਦਾ। ਜਦੋਂ ਅਸੀਂ ਸਕੂਲ 'ਚ ਹੁੰਦੇ ਸੀਗੇ, ਉਦੋਂ ਸਾਨੂੰ ਡਿਕਸ਼ਨਰੀਜ਼ ਐਂਡ ਇਨਸਾਈਕਲੋਪੀਡੀਆਜ਼ ਪੜ੍ਹਨੇ ਪੈਂਦੇ ਸੀਗੇ। ਅੱਜ ਕੱਲ੍ਹ ਹਰ ਚੀਜ਼ ਬੱਚੇ ਦੇ ਟਿਪਸ 'ਤੇ ਹੈਗੀ ਹੈ। ਬਟ ਜਦੋਂ ਡਿਸਰਪਟਰ ਦੀ ਗੱਲ ਕਰਦਾ ਹੈ, ਡਿਸਰਪਟਰ ਦੇ ਵਿੱਚ ਇਹ ਟੈਕਨੋਲੋਜੀ ਦੇ ਜਿਹੜੇ ਦੁਸ਼ਪ੍ਰਭਾਵ ਹੈਗੇ, ਜਿੱਦਾਂ ਕਿ ਬਹੁਤ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਆ ਗਈਆਂ ਹੈਗੀਆਂ, ਜਿੱਦਾਂ ਫੇਸਬੁੱਕ ਹੈਗਾ, ਟਵਿੱਟਰ ਹੈਗਾ, ਇੰਸਟਾਗ੍ਰਾਮ ਹੈ। ਕਾਫੀ ਟਾਈਮ ਉਹ ਸਾਡਾ ਜਿਹੜਾ ਪ੍ਰੋਡਕਟਿਵ ਟਾਈਮ ਹੈ ਬੱਚਿਆਂ ਦਾ, ਜਿਹੜੇ ਖਾਸ ਕਰਕੇ ਜਿਹੜੇ 8ਵੀਂ, 9ਵੀਂ, 10ਵੀਂ, 11ਵੀਂ, 12ਵੀਂ 'ਚ ਬੱਚੇ ਹੈਗੇ ਆ, ਉਹਨਾਂ ਦਾ ਪ੍ਰੋਡਕਟਿਵ ਟਾਈਮ ਉਹ ਲੈ ਲੈਂਦੀਆਂ ਹੈਗੀਆਂ। ਸੋ ਇਸ ਤਰੀਕੇ ਦੀ ਐਪਸ ਤੋਂ ਅਸੀਂ ਬਚਣਾ ਹੈਗਾ ਤਾਂ ਕਿ ਉਹ ਸਾਡਾ ਜਿਹੜਾ ਪ੍ਰੋਡਕਟਿਵ ਟਾਈਮ ਆ ਉਹ ਅਸੀਂ ਕਿਸੇ ਹੋਰ ਕੰਮ 'ਚ ਲਗਾ ਸਕੀਏ, ਭਾਵੇਂ ਉਹਨੂੰ ਆਪਾਂ ਖੇਡਣ 'ਚ ਲਗਾਈਏ, ਭਾਵੇਂ ਪੜ੍ਹਨ 'ਚ ਲਗਾਈਏ। ਬਟ ਉਹ ਐਪਸ ਦੀ ਜੇ ਮੈਂ ਯੂਟੀਲਾਈਜੇਸ਼ਨ ਕਰਦਾ ਤਾਂ ਉਹ ਮੇਰਾ ਕਾਫੀ ਸਾਰਾ ਟਾਈਮ ਇੱਦਾਂ ਦਾ ਹੈਗਾ ਜਿਹੜਾ ਉਹ ਗੁਆਚ ਜਾਂਦਾ ਹੈਗਾ, ਜਿਹਦਾ ਮੈਨੂੰ ਕੋਈ ਵੀ ਫਾਇਦਾ ਨਹੀਂ ਹੁੰਦਾ ਹੈਗਾ। ਸੋ ਮੈਂ ਅੱਜ ਕੱਲ੍ਹ ਦੇ ਬੱਚਿਆਂ ਨੂੰ ਹਮੇਸ਼ਾ ਇਹ ਕਹਿੰਦਾ ਕਿ ਤੁਸੀਂ ਟੈਕਨੋਲੋਜੀ ਨੂੰ ਐਜ਼ ਅ ਅਨੇਬਲਰ ਯੂਜ਼ ਕਰਨਾ ਹੈ ਐਂਡ ਉਹਨੂੰ ਆਪਣੇ ਜਿਹੜੀ ਪੜ੍ਹਾਈ ਦੀ ਚੀਜ਼ਾਂ ਹੈਗੀਆਂ ਉਹਨੂੰ ਹੋਰ ਬਿਹਤਰ ਕਰਨ ਵਾਸਤੇ, ਸਿੱਖਣ ਵਾਸਤੇ, ਸਮਝਣ ਵਾਸਤੇ। ਕਈ ਵਾਰੀ ਹੁਣ ਜਦੋਂ ਅਸੀਂ ਛੋਟੇ ਹੁੰਦੇ ਸੀ, ਉਸ ਵੇਲੇ ਜਦੋਂ ਹਿਊਮਨ ਅਨੈਟਮੀ ਪੜ੍ਹਦੇ ਸੀਗੇ ਤੇ ਸਾਨੂੰ ਅੰਦਰ ਦੀਆਂ ਆਂਤੜੀਆਂ ਜਾਂ ਬੋਨਸ ਦੇ ਬਾਰੇ ਨਹੀਂ ਪਤਾ ਹੁੰਦਾ ਸੀਗਾ। ਅੱਜ ਦੀ ਡੇਟ 'ਚ ਬਹੁਤ ਵਧੀਆ ਵੀਡੀਓਜ਼ YouTube 'ਚ ਆਪਾਂ ਦੇਖਦੇ ਹਾਂ, ਉਹ ਵੀਡੀਓਜ਼ ਤੇ 3D ਬੜੀ ਵਧੀਆ ਵੀਡੀਓਜ਼, ਡਰਾਇੰਗਸ ਆਉਂਦੀਆਂ ਹੈਗੀਆਂ, ਜਿਸ ਤੋਂ ਬਿਲਕੁਲ ਕਲੀਅਰ ਹੋ ਜਾਂਦਾ ਕਿ ਵੈਸਲਸ ਕਿੱਦਾਂ ਮੂਵ ਕਰਦੇ ਆ, ਆਈਜ਼ ਦੇ ਪਿੱਛੇ ਰੈਟੀਨਾ ਕਿੱਦਾਂ ਮੂਵ ਕਰਦਾ ਹੈ, ਕਿੱਦਾਂ ਉਹ ਪਿਕਚਰ ਬਣਾਉਂਦਾ ਹੈ, ਬ੍ਰੇਨ ਨੂੰ ਕਿੱਦਾਂ ਸਿਗਨਲ ਜਾਂਦਾ ਹੈ। ਉਸ ਵੇਲੇ ਅਸੀਂ ਇਹ ਇਮੈਜੀਨੇਸ਼ਨ ਨਾਲ ਕਰਦੇ ਸੀ, ਅੱਜ ਦੀ ਡੇਟ 'ਚ ਆਪਾਂ ਇਹਨੂੰ ਦੇਖ ਸਕਦੇ ਹੈਗੇ ਹਾਂ। ਬਹੁਤ ਵਧੀਆ ਟੈਕਨੋਲੋਜੀ ਦਾ ਯੂਜ਼ ਕੀਤਾ ਜਾ ਸਕਦਾ। ਸੋ ਬੱਚਿਆਂ ਨੂੰ ਮੇਰੀ ਇਹੀ ਇੱਕ ਮੈਸੇਜ ਰਹੇਗਾ ਕਿ ਤੁਸੀਂ ਟੈਕਨੋਲੋਜੀ ਨੂੰ ਐਜ਼ ਐਨ ਅਨੇਬਲਰ ਯੂਜ਼ ਕਰੋ, ਚੀਜ਼ਾਂ ਨੂੰ ਅਲੱਗ-ਅਲੱਗ ਐਂਗਲਸ ਤੋਂ ਪੜ੍ਹੋ, ਕਿਉਂਕਿ ਇਸ ਵੇਲੇ ਬਹੁਤ ਈਜ਼ੀ ਹੈਗਾ ਹੈ, ਜੇ ਮੈਂ ਕਿਸੇ ਟੌਪਿਕ ਦੇ ਬਾਰੇ ਗੱਲ ਕਰ ਰਿਹਾ ਐਂਡ ਓਪੀਨੀਅਨ ਬਣਾਉਣਾ ਚਾਹੁੰਦਾ ਤੇ ਉਹਨੂੰ ਮੈਂ ਬੜੇ ਵਾਈਡ ਸਪੈਕਟਰਮ 'ਤੇ ਉਹਨੂੰ ਪੜ੍ਹ ਸਕਦਾ ਹੈਗਾ। ਮੈਂ ਉਹਨੂੰ ਇੰਟਰਨੈਸ਼ਨਲ ਨਿਊਜ਼ਪੇਪਰਸ ਨੂੰ ਵੀ ਪੜ੍ਹ ਸਕਦਾ, ਮੈਗਜ਼ੀਨਸ ਨੂੰ ਵੀ ਪੜ੍ਹ ਸਕਦਾ। ਬੜੇ ਵਧੀਆ ਲੇਖਕ ਹੈਗੇ ਜਿਹੜੇ ਆਪਣੇ ਬਲੌਗਸ ਲਿਖਦੇ ਆ, ਉਹਨਾਂ ਨੂੰ ਵੀ ਪੜ੍ਹ ਸਕਦਾ। ਅੱਜ ਕੱਲ੍ਹ ਦੇ ਜਿਹੜੇ ਨਿਊਜ਼ਪੇਪਰ ਹੈ, ਟੀਵੀ ਹੈ, ਮੀਡੀਆ ਹੈ, ਉਹਨਾਂ ਸਾਰਿਆਂ ਤੋਂ ਇੱਕ ਓਪੀਨੀਅਨ ਲੈ ਕੇ ਆਪਣਾ ਓਪੀਨੀਅਨ ਬਣਾ ਸਕਦਾ, ਜਿਹਦੇ ਨਾਲ ਕਿ ਮੇਰੀ ਖੁਦ ਦੀ ਨੌਲੇਜ 'ਚ ਬਹੁਤ ਵਾਧਾ ਹੁੰਦਾ।
ਇੱਕ ਲਾਸਟ ਕੁਐਸਚਨ ਹੈਗਾ, ਕਿਉਂਕਿ ਇੱਕ DC ਦਾ ਅਹੁਦਾ ਬਹੁਤ ਵੱਡਾ ਅਹੁਦਾ ਹੈਗਾ ਇਹ, ਕਿਉਂਕਿ ਉਹਨੇ ਪੂਰੇ ਜ਼ਿਲ੍ਹੇ ਦੇ ਵਿੱਚ ਉੱਤੇ ਨਜ਼ਰ ਰੱਖਣੀ ਹੁੰਦੀ ਹੈ, ਕੀ ਹੋ ਰਿਹਾ, ਕਿੱਥੇ ਨਾਕਾਮੀਆਂ ਹੈਗੀਆਂ, ਕਿੱਥੇ ਕਿਸੇ ਚੀਜ਼ ਦਾ ਨੁਕਸਾਨ ਹੋ ਰਿਹਾ। ਜਿੱਦਾਂ ਕਿ ਪਿਛਲੇ ਦਿਨਾਂ ਦੇ ਵਿੱਚ ਡਿਜ਼ਾਸਟਰ ਬਾੜ੍ਹ ਆਈ ਸੀਗੀ ਸ਼ਾਹਕੋਟ ਵਾਲੀ ਸਾਈਡ, ਹਰ ਇੱਕ ਚੀਜ਼ ਤੇ ਨਿਗਾਹ ਰੱਖਣੀ ਹੁੰਦੀ ਆ। ਤੁਸੀਂ ਕਿਵੇਂ ਮੈਨੇਜ ਕਰਦੇ ਹੋ ਇੱਕ ਡਿਪਟੀ ਕਮਿਸ਼ਨਰ ਹੋਣ ਦੇ?
ਦੇਖੋ, ਸਰਕਾਰ ਨੇ ਬਹੁਤ ਸਾਰੇ ਇਹਦੇ ਵਾਸਤੇ ਸਾਨੂੰ ਆਫੀਸਰਸ ਐਂਡ ਬਹੁਤ ਸਾਰੇ ਐਕਟਸ ਐਂਡ ਰੈਗੂਲੇਸ਼ਨਸ ਆਲਰੇਡੀ ਹੈਗੀਆਂ, ਜਿਹੜੀਆਂ ਸਾਨੂੰ ਇਸ ਦੇ ਵਾਸਤੇ ਇਨੇਬਲ ਕਰਦੀਆਂ ਹੈਗੀਆਂ। ਅਲੱਗ-ਅਲੱਗ ਸਿਚੁਏਸ਼ਨ 'ਚ ਆਪਾਂ ਅਲੱਗ-ਅਲੱਗ ਐਕਟਸ ਦੇ ਅੰਦਰ ਕੰਮ ਕਰਦੇ ਹੈਗੇ ਹਾਂ। ਬਹੁਤ ਸਾਰੇ ਰੂਲਸ ਐਂਡ ਰੈਗੂਲੇਸ਼ਨ, ਕਿਉਂਕਿ ਅਸੀਂ ਇੱਕ ਬਹੁਤ ਹੀ ਵਧੀਆ ਵਰਕਿੰਗ ਡੈਮੋਕ੍ਰੇਸੀ ਹੈ। ਇੰਡੀਆ ਨੇ ਇੱਕ ਬਹੁਤ ਹੀ ਵਧੀਆ ਦੁਨੀਆ ਨੂੰ ਇੱਕ ਮੈਸੇਜ ਦਿੱਤਾ ਹੈ ਕਿ ਐਡੀ ਵੱਡੀ ਡੈਮੋਕ੍ਰੇਸੀ ਹੁੰਦੇ ਹੋਏ ਵੀ ਅਸੀਂ ਬੜੇ ਹੀ ਵਧੀਆ ਤਰੀਕੇ ਨਾਲ ਹਰ ਜਿਹੜਾ ਜਾਤੀ ਹੈ, ਹਰ ਵਰਗ, ਹਰ ਕਿਸੇ ਬੰਦੇ ਨੂੰ ਇਕੱਠੇ ਸਮੇਟ ਕੇ ਅੱਗੇ ਚੱਲ ਰਹੇ ਹਾਂ। ਸੋ ਜਿਹੜੇ ਇਹ ਐਕਟਸ ਹੈ ਐਂਡ ਰੂਲਸ ਹੈ, ਇਹ ਰੈਗੂਲੇਸ਼ਨਸ ਹੈ, ਇਸ ਦੀ ਨੌਲੇਜ ਰੱਖਣੀ ਬਹੁਤ ਜ਼ਰੂਰੀ ਹੈ। ਅਸੀਂ ਵੀ ਇਹਨੂੰ ਬਾਰ-ਬਾਰ ਜਿਹੜੀ ਕੋਈ ਨਵੇਂ ਚੇਂਜਸ ਆਉਂਦੇ ਆ, ਉਹਨਾਂ ਨੂੰ ਪੜ੍ਹਦੇ ਰਹਿੰਦੇ ਹਾਂ। ਐਂਡ ਇਸ ਦੇ ਨਾਲ ਨਾਲ ਜਿਹੜੇ ਸਾਡੇ ਆਫੀਸਰ ਸਾਹਿਬਾਨ ਹੈਗੇ ਆ, ਹਰ ਲਾਈਨ ਡਿਪਾਰਟਮੈਂਟ ਦੇ ਆਪਣੇ ਇੱਕ ਆਫੀਸਰ ਸਾਹਿਬਾਨ ਡਿਸਟ੍ਰਿਕਟ ਲੈਵਲ ਤੇ ਹੁੰਦੇ ਆ। ਉਹ ਜਿਹੜੇ ਹੈੱਡ ਆਫ ਡਿਪਾਰਟਮੈਂਟ ਜਿਹੜੇ ਡਿਸਟ੍ਰਿਕਟ ਲੈਵਲ ਤੇ ਹੁੰਦੇ ਆ, ਉਹਨਾਂ ਦੇ ਥਰੂ ਅਸੀਂ ਇਹ ਸਾਰੀ ਐਗਜ਼ੀਕਿਊਸ਼ਨ ਕਰਾਉਂਦੇ ਹਾਂ। ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਉਦੋਂ ਸਟੈਪ ਇਨ ਕਰਦਾ ਜਦੋਂ ਕਿ ਦੋ ਡਿਪਾਰਟਮੈਂਟ ਦੇ ਵਿੱਚ ਇੰਟਰ ਡਿਪਾਰਟਮੈਂਟ ਕੋਆਰਡੀਨੇਸ਼ਨ ਦੀ ਜ਼ਰੂਰਤ ਪਵੇ ਜਾਂ ਕੋਈ ਐਮਰਜੈਂਸੀ ਕਿਸੇ ਤਰੀਕੇ ਦੀ ਆਵੇ। ਮੇਜਰ ਰੋਲ ਸਾਡਾ ਲਾਅ ਐਂਡ ਆਰਡਰ ਨੂੰ ਬਰਕਰਾਰ ਰੱਖਣਾ ਹੁੰਦਾ ਹੈਗਾ। ਗਵਰਨਮੈਂਟ ਦੀਆਂ ਜਿੰਨੀਆਂ ਵੀ ਪ੍ਰਾਇਓਰਟੀ ਸਕੀਮਸ ਹੈਗੀਆਂ, ਜਿੱਦਾਂ ਇਸ ਵੇਲੇ ਸਾਡਾ ਹੈਲਥ ਤੇ ਐਜੂਕੇਸ਼ਨ ਇੱਕ ਪ੍ਰਾਇਓਰਟੀ ਸਕੀਮ ਦੀ ਤਰ੍ਹਾਂ ਆਪਾਂ ਚਲਾ ਰਹੇ ਹੈਗੇ ਆ। ਉਹਦੇ 'ਚ ਸਾਡੇ ਸਕੂਲ ਆਫ ਐਮੀਨੈਂਸ ਵੀ ਚੱਲ ਰਹੇ ਹੈਗੇ ਆ ਐਂਡ ਸਾਡੇ ਮੁਹੱਲਾ ਕਲੀਨਿਕਸ ਵੀ ਚੱਲ ਰਹੇ ਹੈਗੇ ਆ। ਸੋ ਇਹਨਾਂ ਸਾਰਿਆਂ ਦੇ ਉੱਤੇ ਬਹੁਤ ਜ਼ਿਆਦਾ ਅਸੀਂ ਫੋਕਸ ਕਰਦੇ ਹੈਗੇ। ਇਹਨਾਂ ਸਕੀਮਸ ਨੂੰ ਨਾਲ ਨਾਲ ਅੱਗੇ ਲੈ ਕੇ ਜਾਣਾ, ਇਸ ਦੇ ਨਾਲ ਡਿਵੈਲਪਮੈਂਟ ਸਕੀਮ ਜਿੰਨੀਆਂ ਵੀ ਹੈਗੀਆਂ ਸਰਕਾਰ ਦੀਆਂ, ਉਹਨਾਂ ਨੂੰ ਅੱਗੇ ਲੈ ਕੇ ਜਾਣਾ। ਉਹ ਪੰਜਾਬ ਸਰਕਾਰ ਦੀਆਂ, ਭਾਰਤ ਸਰਕਾਰ ਦੀਆਂ, ਦੋਵਾਂ ਦੀ ਸਾਂਝੀਆਂ ਡਿਵੈਲਪਮੈਂਟ ਸਕੀਮਸ ਹੁੰਦੀਆਂ, ਉਹਨਾਂ ਦੀ ਰੈਗੂਲਰ ਮੋਨੀਟਰਿੰਗ ਕਰਨਾ, ਕੋਆਰਡੀਨੇਸ਼ਨ ਕਰਨਾ ਐਂਡ ਐਗਜ਼ੀਕਿਊਸ਼ਨ ਕਰਨਾ, ਇਹ ਸਾਡਾ ਡੇਲੀ ਟਾਸਕ ਹੁੰਦਾ।
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣੇ ਰੁਝੇਵੇਂ 'ਚ ਟਾਈਮ ਕੱਢਿਆ ਸਾਡੇ ਵਾਸਤੇ। Thank you very much. ਸੋ ਇਹ ਸਨ ਵਿਸ਼ੇਸ਼ ਸਰੰਗਲ, ਜਿਹੜੇ ਕਿ ਡਿਪਟੀ ਕਮਿਸ਼ਨਰ ਹੈਗੇ ਨੇ ਜਲੰਧਰ ਸ਼ਹਿਰ ਦੇ। ਔਰ ਜਿੱਦਾਂ ਕਿ ਮੈਂ ਪਹਿਲਾਂ ਵੀ ਦੱਸਿਆ ਹੈਗਾ, 1875 ਦੇ ਵਿੱਚ ਡਿਪਟੀ ਕਮਿਸ਼ਨਰ ਦਾ ਅਹੁਦਾ ਹੋਂਦ ਵਿੱਚ ਆਇਆ ਸੀਗਾ ਤੇ ਇਸ ਵੇਲੇ 180ਵੇਂ ਜਿਹੜੇ ਵਿਸ਼ੇਸ਼ ਸਰੰਗਲ ਜਿਹੜੇ ਡਿਪਟੀ ਕਮਿਸ਼ਨਰ ਜਲੰਧਰ ਦੇ ਹੈਗੇ ਨੇ, 180 ਡਿਪਟੀ ਕਮਿਸ਼ਨਰ ਇਸ ਅੱਜ ਤੱਕਰ ਜਲੰਧਰ ਦੇ ਭਾਗਦੌੜ ਜਿਹੜੀ ਹੈਗੀ ਆ, ਉਹ ਐਜ਼ ਏ ਡਿਪਟੀ ਕਮਿਸ਼ਨਰ ਵਜੋਂ ਸਾਂਭੀ ਸੀਗੀ। ਔਰ ਨਵੀਂ ਤੇ ਤਾਜ਼ਾ ਅਪਡੇਟ ਦੇਖਣ ਲਈ ਦੇਖਦੇ ਰਹੋ ਤੁਸੀਂ Dainik Savera TV ਤੇ ਮੈਨੂੰ ਦਿਓ ਇਜਾਜ਼ਤ, ਧੰਨਵਾਦ।